ਸ਼ਰਮਾ ਤੁਹਾਡਾ ਹੋਸਟ ਤੇ ਦੋਸਤ। ਅੱਜ ਸਾਡੇ ਨਾਲ ਨੇ ਅ, Anil Thakur ਜੀ, ਸਰਪੰਚ ਮਾਨਸਰ, ਜ਼ਿਲ੍ਹਾ ਮੁਕੇਰੀਆ ਤੋਂ। ਅੱਜ ਅਸੀਂ ਅਨਿਲ ਜੀ ਅ, ਜਿਹੜੀ ਚਰਚਾ ਦਾ ਵਿਸ਼ੇ ਹੈ ਕਿ ਸਮਾਜ ਦੇ ਕਾਫੀ ਕੁਐਸਚਨ ਨੇ ਜਿਹੜੇ ਮੈਂ ਲੈ ਕੇ ਆਇਆ ਤੁਹਾਡੇ ਕੋਲ ਕਿ ਤੁਸੀਂ ਪਹਿਲੇ ਆਰਐਸਐਸ 'ਚ ਰਹੇ ਹੋ, ਫਿਰ ਤੁਸੀਂ ਬੀਜੇਪੀ 'ਚ ਕੰਮ ਕੀਤਾ, ਫਿਰ ਅਕਾਲੀਆਂ 'ਚ, ਅੱਜ ਕਾਂਗਰਸ 'ਚ, ਤੇ ਉਹ ਇੱਕ ਸਾਰਿਆਂ ਦਾ ਇੱਕ ਇੱਕ ਜਿਹੜਾ ਪ੍ਰਸ਼ਨ ਜਿਹੜਾ ਅ, ਮਾਰਕ ਹੈ, ਉਹਨਾਂ ਤੁਸੀਂ ਦੱਸੋ ਕਿ ਇਹ ਜਿਹੜਾ ਸਫ਼ਰ ਹੈ ਕਿ ਇਹਦੇ ਪਿੱਛੇ।
ਜੀ। ਵਿਪਨ ਜੀ, ਨਮਸਕਾਰ।
ਹਾਂਜੀ।
ਔਰ ਤੁਹਾਡਾ ਸਵਾਗਤ ਵੀ ਹੈ, ਤੁਸੀਂ ਆਏ ਹੋ, ਤੁਹਾਡੇ ਸਵਾਲ ਹੈ, ਮੇਰੇ ਜਵਾਬ ਹੋਣਗੇ, ਕੋਸ਼ਿਸ਼ ਕਰਾਂਗਾ।
ਨਹੀਂ, ਸਵਾਲ ਮੇਰੇ ਨਹੀਂ ਹੈ, ਜਨਤਾ ਦੇ।
ਜਨਤਾ ਦੇ ਸਵਾਲ ਤੁਸੀਂ ਲੈ ਕੇ ਆਏ ਹੋ, ਤੁਹਾਡੇ ਮਾਧਿਅਮ ਨਾਲ ਸਵਾਲ ਮੈਨੂੰ ਕੀਤੇ ਜਾ ਰਹੇ ਹੈ।
ਬਿਲਕੁਲ। ਹਾਂਜੀ।
ਮੈਂ ਕੋਸ਼ਿਸ਼ ਕਰਾਂਗਾ ਕਿ ਉਸ ਸਵਾਲਾਂ ਦਾ ਜਵਾਬ ਦੇ ਪਾਵਾਂ। ਔਰ ਇਹ ਜਿਹੜਾ ਸਫ਼ਰ ਹੈ, ਸਭ ਤੋਂ ਪਹਿਲੇ ਤੇ ਤੁਹਾਡੀ ਇੱਕ ਗੱਲ ਆਈ ਬੀਜੇਪੀ।
ਹਾਂਜੀ।
ਮੈਂ ਆਰਐਸਐਸ ਦਾ ਕਾਰਜਕਰਤਾ ਰਿਹਾ ਔਰ ਆਰਐਸਐਸ ਕੰਮ ਕੀਤਾ, ਲੇਕਿਨ ਭਾਜਪਾ ਦੇ ਵਿੱਚ ਮੇਰਾ ਨਾ ਕੋਈ ਮੈਂਬਰਸ਼ਿਪ ਹੈ, ਨਾ ਹੀ ਮੈਂ ਭਾਜਪਾ 'ਚ ਕੰਮ ਕੀਤਾ।
ਠੀਕ ਹੈ।
ਤੋਂ ਮੇਰੀ ਪਹਿਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਮੈਂ ਰਾਜਨੀਤੀ ਦਾ ਸਫ਼ਰ ਸ਼ੁਰੂ ਕੀਤਾ ਹੈ, ਉਹ ਮੈਂ ਅਕਾਲੀ ਦਲ ਤੋਂ ਸ਼ੁਰੂ ਕੀਤਾ ਹੈ।
ਅੱਛਾ ਅਕਾਲੀ ਦਲ ਤੋਂ।
ਜੀ।
ਅਕਾਲੀ ਦਲ ਦਾ ਜਿਹੜਾ ਤੁਹਾਡਾ ਆਉਣ ਦਾ ਸਫ਼ਰ ਹੈ, ਉਹ ਕਿਸ ਤਰ੍ਹਾਂ ਤੁਸੀਂ ਅਕਾਲੀ ਦਲ 'ਚ ਆਏ ਸੀਗੇ, ਕਿਹਦੇ ਜ਼ਰੀਏ ਕਿ ਤੁਹਾਡਾ ਜਿਹੜਾ ਰੋਲ ਮਾਡਲ ਅਕਾਲੀ ਦਲ ਬਣ ਗਿਆ?
ਜੀ ਦੇਖੋ, ਮੈਂ ਸਮਾਜ ਸੇਵਾ ਦੇ ਖੇਤਰ 'ਚ ਕੰਮ ਕੀਤਾ ਹੈ, ਅਲੱਗ-ਅਲੱਗ ਸੰਸਥਾਵਾਂ ਦੇ ਅੰਦਰ, ਸੰਗਠਨਾਂ ਦੇ ਅੰਦਰ, ਆਪਣੇ ਸਹਿਯੋਗੀਆਂ ਦੇ ਨਾਲ, ਔਰ ਉਹਦੇ ਚਲਦਿਆਂ ਮੈਨੂੰ ਵੀ ਰਾਜਨੀਤੀ ਵੱਲੋਂ ਅਪਰੋਚਾਂ ਹੋਈਆਂ, ਕਈ ਪਾਰਟੀਆਂ ਨੇ ਅਪਰੋਚ ਕੀਤੀ, ਜਿਹਦੇ ਚਲਦਿਆਂ ਮੈਨੂੰ ਅਕਾਲੀ ਦਲ ਨੇ ਵੀ ਅਪਰੋਚ ਕੀਤਾ। ਮੇਰੇ ਚੰਡੀਗੜ੍ਹ ਦੇ ਵਿੱਚ ਮੇਰੇ ਮਿੱਤਰ ਸੀਗੇ ਔਰ ਸਰਬਜੋਤ ਸਾਬੀ ਜੀ, ਜਿਹੜੇ ਅਕਾਲੀ ਦਲ ਨੂੰ ਲੀਡ ਕਰ ਰਹੇ ਹੈ, mukerian ਹਲਕੇ 'ਚ ਕੀਤਾ ਸੀ ਉਹਨਾਂ ਨੇ, ਕਰ ਰਹੇ ਸੀ, ਉਹ ਵੀ ਇਸ ਵੇਲੇ ਕਾਂਗਰਸ 'ਚ ਹੀ ਹੈ ਮੇਰੇ ਨਾਲ।
ਠੀਕ ਹੈ ਜੀ। ਅੱਛਾ ਜੀ।
ਤੋ ਇਹਨਾਂ ਸਾਰਿਆਂ ਨੇ ਹੀ ਮੈਨੂੰ ਅਪਰੋਚ ਕੀਤੀ। ਫਿਰ ਮੈਂ ਉਸ ਵੇਲੇ ਜੋ ਜ਼ਰੂਰੀ ਸਮਝਿਆ, ਉੱਥੇ ਵੀ ਮੈਂ ਅ, ਅਕਾਲੀ ਦਲ ਨੂੰ ਚੁਣਿਆ।
ਅਕਾਲੀ ਦਲ ਨੂੰ ਵਿੱਚ ਤੁਹਾਡੇ ਆਉਣ 'ਤੇ ਇੱਕ ਜਿਹੜਾ ਸੀਗਾ ਅ, ਕਾਫੀ ਲੋਕਾਂ ਨੇ ਜਿਹੜੇ ਤੁਸੀਂ ਗੱਲ ਵੀ ਕੀਤੀ ਹੈ, ਉਹ ਇੱਕ ਇੱਕ ਜਿਹੜਾ ਕੋ ਐਕਸੀਡੈਂਟ ਤੁਹਾਡੇ ਨਾਲ ਹੋਇਆ ਸੀ, ਤੁਸੀਂ ਸਾਰਿਆਂ ਨੂੰ ਕਿਹਾ ਸੀਗਾ ਕਿ ਮੈਂ ਮੈਂ ਚਿੱਠੀਆਂ ਪਾਈਆਂ ਸੀ ਕਿ ਮੈਂ ਕਿਸ ਪਾਰਟੀ ਦੇ ਵਿੱਚ ਜਾਵਾਂ, ਆਪਣੇ ਇਸ਼ਟ ਜਿਹੜੇ ਤੁਸੀਂ ਮੇਰੇ ਨਾਲ ਲੱਗਦਾ ਰਾਧਾ ਕ੍ਰਿਸ਼ਨ ਕ੍ਰਿਸ਼ਨ ਭਗਵਾਨ ਦੇ ਬਹੁਤ ਭਗਤ ਹੋ ਤੇ ਤੁਸੀਂ ਕਿਹਾ ਸੀਗਾ ਕਿ ਮੈਂ ਜਿਹੜੀਆਂ ਜਿਹੜੀ ਹਰ ਪਾਰਟੀ ਦਾ ਨਾਮ ਲਿਖ ਕੇ ਉਹਨਾਂ ਦੇ ਚਰਨਾਂ ਦੇ ਅੱਗੇ ਰੱਖੀ ਸੀ।
ਜੀ। ਕ੍ਰਿਸ਼ਨ ਭਗਵਾਨ ਜੀ। ਜੀ। ਬਿਲਕੁਲ।
ਤੇ ਅਕਾਲੀ ਦਲ ਦਾ ਆਇਆ ਸੀ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉਹ ਕੀ ਸ- ਪੂਰਾ ਮੈਟਰ ਸੀਗਾ।
ਉਹ ਬਿਲਕੁਲ ਉਹ 'ਚ ਕੋਈ ਦੋ ਰਾਏ ਨਹੀਂ, ਕੋਈ ਝੂਠ ਨਹੀਂ ਹੈ। ਮੈਂ ਆਪਣੇ ਪਰਿਵਾਰ ਵਿੱਚ ਉਸ ਵੇਲੇ ਵੀ ਰਾਜਨੀਤੀ 'ਚ ਜਾਣ ਦਾ ਜਦੋਂ ਫੈਸਲਾ ਲਿਆ, ਮੈਨੂੰ ਮੇਰੇ ਮਿੱਤਰ ਹੈ, ਉਹ ਭਾਜਪਾ ਤੋਂ ਹੀ ਹੈ।
ਅੱਛਾ ਜੀ।
ਅ, ਨਾਮ ਨਹੀਂ ਲਵਾਂਗਾ ਉਹਨਾਂ ਦਾ। ਉਹਨਾਂ ਨੇ ਮੈਨੂੰ ਦੁਸ਼ਹਿਰੇ 'ਚ ਮਿਲੇ ਹੈ ਤੇ ਉਹ ਮੈਨੂੰ ਕਹਿੰਦੇ, ਠਾਕੁਰ ਸਾਹਿਬ, ਰਾਜਨੀਤੀ 'ਚ ਆਓ ਤੇ ਤੁਸੀਂ ਰਾਜਨੀਤੀ ਬਾਰੇ ਕੀ ਸੋਚਦੇ ਹੋ? ਤੇ ਉਸ ਵੇਲੇ ਮੇਰਾ ਅ, ਸਾਫ਼ ਜਵਾਬ ਸੀ ਕਿ ਰਾਜਨੀਤੀ ਨਾਲ ਮੈਨੂੰ ਨਫ਼ਰਤ ਹੈ, ਮੈਂ ਰਾਜਨੀਤੀ 'ਚ ਨਹੀਂ ਜਾਣਾ ਚਾਹੁੰਦਾ।
ਅੱਛਾ ਜੀ। ਠੀਕ ਹੈ ਜੀ।
ਲੇਕਿਨ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ? ਮੈਂ ਕਿਹਾ ਸਮਾਜ ਸੇਵਾ, ਜਨਤਾ ਦੇ ਲਈ ਮੈਂ ਖੜਾ ਹੋ ਪਾਵਾਂ।
ਅੱਛਾ।
ਉਹ ਕਹਿੰਦੇ ਜੀ, ਸਮਾਜ ਸੇਵਾ ਅਗਰ ਕਰਨੀ ਹੈ ਤੇ ਰਾਜਨੀਤੀ ਨਾਲੋਂ ਵੱਡਾ ਸਾਧਨ ਕੋਈ ਨਹੀਂ ਹੈ ਸਮਾਜ ਸੇਵਾ ਦਾ ਅੱਜ ਦੀ ਡੇਟ 'ਚ।
ਅੱਜ ਦੀ ਡੇਟ 'ਚ।
ਔਰ ਰਾਜਨੀਤੀ, ਉਹਨਾਂ ਨੇ ਇੱਕ ਸ਼ਬਦ ਬੋਲਿਆ ਕਿ ਰਾਜਨੀਤੀ ਇੱਕ ਲੈਟਰਿੰਗ की तरह है जहाँ पर हर किसी को आना पड़ेगा।
ਅੱਛਾ ਜੀ।
ਤੋ ਉਹਨਾਂ ਦੀਆਂ ਗੱਲਾਂ ਮੈਨੂੰ ਅੱਛੀਆਂ ਲੱਗੀਆਂ। ਮੈਂ ਰਾਜਨੀਤੀ ਜਾਣਾ ਹੀ ਨਹੀਂ ਚਾਹੁੰਦਾ ਸੀ।
ਜਾਣਾ ਨਹੀਂ ਚਾਹੁੰਦੇ ਸੀ।
ਤੋ ਬਾਕੀ ਪਾਰਟੀਆਂ ਨਾਲ ਵੀ ਗੱਲਬਾਤ ਹੋਈ, ਲੇਕਿਨ ਇਹ ਪਾਰਟੀ 'ਚ ਮੈਂ ਪਰ- ਜਦੋਂ ਪਰਚੀ ਪਾਈ ਹੈ ਮੈਂ, ਗੱਲਬਾਤ ਚੱਲੀ ਹੈ, ਫਿਰ ਵੀ ਮੈਂ ਅ, ਭਗਵਾਨ ਤੇ ਫੈਸਲਾ ਛੱਡਿਆ ਛੱਡਿਆ ਸੀਗਾ।
ਅੱਛਾ ਜੀ। ਠੀਕ ਹੈ ਜੀ।
ਤੋ ਮੇਰੀ ਬੇਟੀ ਨੇ, ਅਸੀਂ ਇੱਕ ਮਟਕੇ 'ਚ ਜਨਮ ਅਸ਼ਟਮੀ ਦੇ ਤੋਂ ਹੁਣ ਆ ਰਹੀ ਹੈ ਅੱਗੇ ਵੀ, ਉਹ ਚਾਰ ਪਰਚੀਆਂ ਪਾਈਆਂ ਚਾਰਾਂ ਪਾਰਟੀਆਂ ਦੀਆਂ, ਤੇ ਜਦੋਂ ਅਕਾਲੀ ਦਲ ਨਿਕਲਿਆ ਤੋ ਮੈਂ ਉੱਤੇ ਪੈਰਾ ਅ, ਬਾਕੀ ਵੀ ਪਾਈਆਂ ਸੀ।
ਅੱਛਾ ਜੀ। ਬਾਕੀ ਤਿੰਨ ਪਾਰਟੀਆਂ? ਨਹੀਂ, ਨਾਮ ਕੀ ਸੀ ਬਾਕੀ ਤਿੰਨ ਪਾਰਟੀਆਂ ਦੇ?
ਜਿਸ ਤਰ੍ਹਾਂ ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ ਔਰ ਅਕਾਲੀ ਦਲ।
ਠੀਕ ਹੈ ਜੀ। ਮੈਂ ਛੇ ਪਾਰਟੀਆਂ, ਰਾਸ਼ਟਰੀ ਪਾਰਟੀਆਂ ਨੇ ਇਸ ਟਾਈਮ ਇੰਡੀਆ ਦੇ ਵਿੱਚ।
ਜੀ ਜੀ।
ਅੱਛਾ, ਠੀਕ ਹੈ ਜੀ।
ਤੋ ਉਹ ਉਹ ਪਰਚੀ ਨਿਕਲੀ ਹੈ ਔਰ ਉਹ ਮੈਂ ਪਰਚੀ ਤੇ ਪੂਰਾ ਉਤਰਿਆ ਵੀ ਹਾਂ ਔਰ ਮੈਂ ਅਕਾਲੀ ਦਲ ਜੁਆਇਨ ਕੀਤਾ ਪ੍ਰਮਾਤਮਾ ਦਾ ਭਾਣਾ ਮੰਨ ਕੇ
ਠੀਕ ਹੈ ਜੀ। ਕਿ ਤੁਸੀਂ ਉਸ ਟਾਈਮ ਇਸ਼ਟ ਦੇਵ ਦੀ ਉਹ ਕਿਰਪਾ ਸਮਝ ਕੇ, ਉਹਨਾਂ ਦਾ ਹੁਕਮ ਸਮਝ ਕੇ ਅਕਾਲੀ ਦਲ ਜੁਆਇਨ ਕਰ ਲਈ।
ਹਾਂਜੀ ਜੀ ਜੁਆਇਨ ਕੀਤਾ ਹੈ।
ਕਿੰਨੀ ਦੇਰ ਰਹੇ ਹੋ ਅਕਾਲੀ ਦਲ ਦੇ ਵਿੱਚ?
ਅਕਾਲੀ ਦਲ ਉਹੀ ਢਾਈ ਤਿੰਨ ਸਾਲ ਜਿਹੜਾ, ਤੇ
ਨਹੀਂ, ਢਾਈ ਕਿ ਤਿੰਨ ਸਾਲ ਦਾ ਪੀਰੀਅਡ ਹੈ।
ਤਿੰਨ ਸਾਲ ਪਲੱਸ, ਤਿੰਨ ਸਾਲ, ਹਾਂ ਜੀ ਜੀ
ਤਿੰਨ ਸਾਲ ਪਲੱਸ ਤੁਸੀਂ ਅੱਛੇ ਅਹੁਦੇ 'ਚ ਸੀਗੇ ਉੱਥੇ ਵੀ। ਮੈਨੂੰ ਲੱਗਾ ਕਿ ਇਹ ਪਤਾ ਲੱਗਾ ਸੂਤਰਾਂ ਤੋਂ ਕਿ ਤੁਸੀਂ ਉਹਨਾਂ ਦੇ ਐਡਵਾਈਜ਼ਰ ਸੀ, ਸਟੇਟ ਪਾਰਟੀ ਦੇ ਐਡਵਾਈਜ਼ਰ ਸੀਗੇ ਸਟੇਟ ਦੇ, ਐਡੇ ਵੱਡੇ ਅਹੁਦੇ 'ਤੇ ਰਹਿਣਾ ਵੀ।
ਜੀ ਜੀ ਬਿਲਕੁਲ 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 ਹਾਂਜੀ।
ਅੱਛਾ ਜੀ। ਤੇ ਉੱਥੋਂ ਫਿਰ ਮੁੜ ਕੇ ਫਿਰ ਕਾਂਗਰਸ ਦਾ ਸਫ਼ਰ?
ਦੇਖੋ, ਅ, ਜੇ ਮੈਂ ਭਗਵਾਨ ਦਾ ਫੈਸਲਾ ਮੰਨ ਕੇ ਅਕਾਲੀ ਦਲ 'ਚ ਗਿਆ ਔਰ ਉੱਥੇ ਵੀ ਮੈਂ ਆਪਣੀ ਮਿਹਨਤ ਜਿਹੜੀ ਬਰਕਰਾਰ ਰੱਖੀ ਹੈ ਔਰ ਉੱਥੇ ਜਾ ਕੇ ਵੀ ਮੇਰੇ 'ਤੇ ਕਈ ਕੰਟਰੋਵਰਸੀ ਹੋਈ, ਸਵਾਲ ਖੜ੍ਹੇ ਕੀਤੇ ਗਏ ਕਿ ਇੱਕ ਆਰ ਐਸ ਐਸ ਦਾ ਬੰਦਾ, ਇੱਕ ਸਨਾਤਨੀ ਬੰਦਾ ਅਕਾਲੀ ਦਲ ਚਲਾ ਗਿਆ।
ਹਾਂਜੀ, ਬਿਲਕੁਲ।
ਤੇ ਉੱਥੇ ਜਾ ਕੇ ਵੀ ਮੈਂ ਆਪਣਾ ਜਿਹੜਾ ਸਿਧਾਂਤ ਹੈ ਉਹਨਾਂ 'ਤੇ ਕਾਇਮ ਰਿਹਾ ਔਰ ਉੱਥੇ ਜਾ ਕੇ ਵੀ ਮੈਂ ਜਨਤਾ ਦਾ ਭਲਾ ਹੀ ਕੀਤਾ।
ਠੀਕ ਹੈ। ਹੂੰ।
ਮੈਂ ਆਪਣੇ ਸਾਥੀਆਂ ਦਾ ਬਾਂਹ ਹੀ ਫੜੀ ਹੈ ਔਰ ਉੱਥੇ ਜਦੋਂ ਮੈਂ ਕ- ਹਾਂਜੀ
ਨਹੀਂ ਨਹੀਂ, ਕਾਂਗਰਸ 'ਚ ਤੁਸੀਂ ਜੁਆਇਨ ਤੇ ਥੋੜ੍ਹੀ ਦੇਰ ਪਹਿਲੇ ਹੀ ਕੀਤਾ, ਤੇ ਫਿਰ ਭਲਾ ਕਿੱਦਾਂ ਕਰ ਲਿਆ?
ਜੀ, ਨਹੀਂ, ਮੈਂ ਅਕਾਲੀ ਦਲ ਮੈਂ ਅਕਾਲੀ ਦਲ ਦੀ ਗੱਲ ਕਰ ਰਿਹਾ।
ਅੱਛਾ, ਅਕਾਲੀ ਦਲ ਦੀ ਗੱਲ ਕਰ ਰਹੇ ਹੋ।
ਤੇ ਉੱਥੇ ਜਦੋਂ ਮੈਂ ਅਕਾਲੀ ਦਲ 'ਚ ਕੰਮ ਕੀਤਾ ਹੈ, ਮੈਨੂੰ ਐਜ਼ ਏ ਐਡਵਾਈਜ਼ਰ ਉਹਨਾਂ ਨੇ ਅਹੁਦਾ ਵੀ ਦਿੱਤਾ ਹੈ। ਮੈਂ ਵਾਈਸ ਪ੍ਰਧਾਨ ਵੀ ਰਿਹਾ ਸਟੇਟ ਦਾ, ਅਬਜ਼ਰਵਰ ਵੀ ਲਗਾਇਆ ਹਲਕੇ ਦੇ ਅੰਦਰ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਹ ਸਾਰੇ ਸਾਰੇ ਅਹੁਦਿਆਂ ਨੂੰ ਨਿਭਾਉਂਦੇ ਹੋਏ ਮੈਂ ਉਹ ਅਹੁਦਿਆਂ 'ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਲੇਕਿਨ ਜਿਹੜੇ ਸਾਡੇ ਪਾਰਟੀ ਦੇ ਲੀਡਰ ਹੈ ਮੇਨ, ਜਿਨ੍ਹਾਂ ਦੇ ਉੱਤੇ ਸਾਰਿਆਂ ਦੀ ਨਿਗਾਹ ਹੈ, ਸੁਖਬੀਰ ਸਿੰਘ ਬਾਦਲ ਜੀ, ਤੇ ਉਹਨਾਂ ਨੇ ਜਿਹੜੀਆਂ ਵਿੱਚ ਸਾਡੀ ਪਾਰਟੀ ਵੱਲੋਂ ਉਹ ਲੀਡਰਸ਼ਿਪ ਵੱਲੋਂ ਗਲਤੀਆਂ ਹੋਈਆਂ, ਉਹਦੇ ਚਲਦਿਆਂ ਮੈਂ ਵਿੱਚ ਰਹਿ ਕੇ ਵੀ ਵਿਰੋਧ ਕੀਤਾ।
ਬਾਦਲ ਜੀ। ਅੱਛਾ ਜੀ।
ਜਦੋਂ ਅ, ਹਰਸਿਮਰਤ ਕੌਰ ਬਾਦਲ ਜੀ ਨੇ ਬਿਆਨ ਦਿੱਤਾ,
ਨਹੀਂ, ਉਹ ਵਿਰੋਧ ਤੁਸੀਂ ਕਿੱਦਾਂ ਕੀਤਾ? ਉਹ ਬਾਏ ਉਹਨਾਂ ਨੂੰ ਕੋਈ ਕੋਈ ਅੱਛਾ, ਟੇਬਲ 'ਤੇ ਟੋਕ ਕੀਤੀ ਹੈ ਮੀਟਿੰਗ?
ਟੇਬਲ 'ਤੇ ਕੀਤਾ ਮੈਂ, ਹਾਂ, ਟੇਕ ਟੋਕ ਕੀਤੀ ਹੈ।
ਅੱਛਾ, ਟੇਬਲ ਟੋਕ 'ਤੇ।
ਜਦੋਂ ਹਰਸਿਮਰਤ ਜੀ ਦਾ ਬਿਆਨ ਆਇਆ, ਅ, ਹਿੰਦੂ ਵਿਰੋਧੀ ਬਿਆਨ ਆਇਆ, ਤੇ ਉਹਨਾਂ ਨੇ ਕਿਹਾ ਜੀ ਤੁਸੀਂ ਅਸਤੀਫਾ ਦਿਓ। ਮੈਂ ਕਿਹਾ ਜ਼ਰੂਰੀ ਨਹੀਂ ਹੈ ਅਸਤੀਫਾ ਦੇ ਕੇ ਵਿਰੋਧ ਕੀਤਾ ਜਾ ਸਕਦਾ ਹੈ, ਵਿੱਚ ਰਹਿ ਕੇ ਵੀ ਵਿਰੋਧ ਕੀਤਾ ਜਾ ਸਕਦਾ ਹੈ।
ਅੱਛਾ, ਠੀਕ ਹੈ ਜੀ।
ਤੋ ਸਲਾਹਕਾਰ ਮੈਨੂੰ ਲੱਗਿਆ ਨਹੀਂ ਕਿ ਸੁਖਬੀਰ ਬਾਦਲ ਜੀ ਨੇ ਜਿੱਦਾਂ ਹੁਣ ਪਿੱਛੇ ਅ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਆਈ ਸਾਹਮਣੇ, ਸ- ਸਰਵੋਪਰੀ ਹੈ ਸ- ਸਾਡੇ ਲਈ, ਸਾਰੇ ਦੇਸ਼ ਲਈ, ਸਾਰੇ ਦੇਸ਼ ਦੇ ਭਾਰਤੀ ਲਈ, ਵਿਸ਼ਵ ਲਈ, ਤੇ ਉਹਦਾ ਉੱਥੇ ਵੀ ਉਹਨਾਂ ਨੇ ਗੱਲ ਚ- ਚੱਲੀ ਹੈ, ਉਹਦੀ ਵੀ ਮਰਿਆਦਾ ਭੰਗ ਕੀਤੀ ਹੈ।
ਬਿਲਕੁਲ ਜੀ, ਬਿਲਕੁਲ।
ਤਾਂ ਪਾਰਟੀ
ਨਹੀਂ, ਉਹ ਤੇ ਉਹਨਾਂ ਨੇ ਮਾਫੀਨਾਮਾ ਵੀ ਮੰਗ ਲਿਆ, ਉੱਥੇ ਜਾ ਕੇ ਸਜ਼ਾ ਵੀ ਭੁਗਤ ਲਈ ਹੈ।
ਤੋਂ ਜਦੋਂ ਇੱਕ ਪਾਸੇ ਉਹ ਮਾਫੀ ਮੰਗ ਰਹੇ ਹੈ ਸੁਖਬੀਰ ਬਾਦਲ ਜੀ, ਮੈਂ ਐਜ਼ ਏ ਮੈਨ ਉਹਨਾਂ ਦੀ ਮੈਂ ਇੱਜ਼ਤ ਕਰਦਾ, ਐਜ਼ ਏ ਬਿਜ਼ਨਸਮੈਨ ਵੀ ਮੈਂ ਇੱਜ਼ਤ ਕਰਦਾ, ਐਜ਼ ਏ ਪੋਲੀਟੀਸ਼ੀਅਨ ਕਿਤੇ ਨਾ ਕਿਤੇ ਮੈਨੂੰ ਲੱਗਿਆ ਕਿ ਉਹ ਕਈ ਫੈਸਲੇ ਗਲਤ ਲੈ ਕੇ ਗਏ ਹੈ ਪਾਰਟੀ ਦੇ ਅੰਦਰ, ਜਿਹਦੇ ਕਰਕੇ ਪਾਰਟੀ ਅੱਜ ਹਾਸ਼ੀਏ ਤੇ ਪਹੁੰਚੀ ਹੈ।
ਹਾਂ, ਸਜ਼ਾ ਵੀ ਭੁਗਤ ਰਹੇ ਨੇ। ਅੱਛਾ ਜੀ, ਠੀਕ ਹੈ ਜੀ। ਕਿਤੇ ਨਾ ਕਿਤੇ ਲੋਕ ਕਹਿ ਰਹੇ ਨੇ ਕਿ ਤੁਸੀਂ ਸਾਬੀ ਦੇ ਪਿੱਛੇ ਲੱਗੇ ਹੋਏ ਹੋ, ਸਾਬੀ ਭਾਈ ਦੇ ਜਿਹੜੇ ਹੈਗੇ ਨੇ, ਜੇ ਉਹ ਕਾਂਗਰਸ ਜਾ ਰਹੇ ਤੇ ਤੁਸੀਂ ਵੀ ਕਾਂਗਰਸ ਜਾ ਰਹੇ ਹੋ।
ਜੀ।
ਤੁਹਾਡੇ ਤੇ ਇਹ ਵੀ ਆਰੋਪ ਲੱਗ ਰਹੇ ਨੇ ਸਮਾਜਿਕ ਤੌਰ ਤੇ, ਅਗਰ ਉਹ ਕਿਸੇ ਹੋਰ ਪਾਰਟੀ ਜਾਂਦੇ ਆ ਤੁਸੀਂ ਉੱਧਰ ਵੀ ਜਾਓਗੇ।
ਦੇਖੋ,
ਇਹ ਤੇ ਤੁਸੀਂ ਕਹਿ ਤਾ ਕਿ ਮੈਂ ਅਕਾਲੀ ਦਲ ਤੋਂ ਵੱਡੇ ਲੀਡਰਸ਼ਿਪ ਤੋਂ ਨਾਰਾਜ਼ ਸੀਗਾ, ਪਰ ਜਿਹੜੇ ਲੋਕ ਕਹਿ ਰਹੇ ਨੇ ਕਿ ਅ, ਪਹਿਲੇ ਜਿਹੜੇ ਜਿਹੜੇ ਸਾਬੀ ਜੀ ਨੇ, ਜਨਤਾ ਕਹਿ ਰਹੀ ਹੈ, ਉਹ ਅਕਾਲੀ 'ਚ ਸੀਗੇ, ਤੁਸੀਂ ਅਕਾਲੀ 'ਚ ਸੀਗੇ, ਅੱਜ ਉਹ ਕਾਂਗਰਸ 'ਚ ਹੈ ਤੇ ਤੁਸੀਂ ਵੀ ਨਾਲ ਕਾਂਗਰਸ 'ਚ, ਤੇ ਇਹ- ਇਹਦਾ ਤੁਸੀਂ ਕੀ ਪੱਖ ਰੱਖਦੇ ਹੋ ਆਪਣਾ?
ਹਾਂਜੀ। ਜਨਤਾ। ਇਹਦਾ ਮੇਰਾ ਪੱਖ, ਪਹਿਲੇ ਪ- ਪਿਛਲੀ ਗੱਲ ਕੰਪਲੀਟ ਕਰਾਂਗਾ ਕਿ ਜਿਹੜੀ ਮਾਫੀ ਦੀ ਗੱਲ ਕੀਤੀ ਹੈ ਕਿ ਸੁਖਬੀਰ ਬਾਦਲ ਜੀ ਨੇ ਮਾਫੀ ਮੰਗੀ ਹੈ, ਤੇ ਮਾਫੀ ਮੰਗਣਾ ਉਹਨਾਂ ਦਾ ਫਰਜ਼ ਵੀ ਹੈ, ਇੱਕ ਚੰਗੇ ਸਿੱਖ ਹੋਣ ਦਾ ਨਾਤੇ ਜ਼ਿੰਮੇਵਾਰੀ ਵੀ ਬਣਦੀ ਹੈ ਔਰ ਜੇ ਗਲਤੀਆਂ ਕੀਤੀਆਂ ਤੇ ਮਾਫੀ ਮੰਗੀ ਹੈ।
ਹਾਂਜੀ। ਠੀਕ ਹੈ। ਹੈ। ਜ਼ਿੰਮੇਵਾਰੀ ਵੀ ਹੈ।
ਇੱਕ ਪਾਸੇ ਉਹ ਮਾਫੀ ਮੰਗ ਰਹੇ ਹੈ ਔਰ ਦੂਜੇ ਪਾਸੇ ਆ ਕੇ ਕਹਿ ਰਹੇ ਹੈ ਕਿ ਅਸੀਂ ਗਲਤੀ ਨਹੀਂ ਕੀਤੀ ਸੀ ਤਾਂ ਵੀ ਮਾਫੀ ਮੰਗੀ ਹੈ।
ਮੰਗੀ ਹੈ।
ਤੇ ਦੋਹਰਾ ਚਰਿੱਤਰ ਜਿਹੜਾ ਹੈ, ਦੋ ਬਿਆਨਬਾਜ਼ੀ, ਇਹ ਮੈਨੂੰ ਸਹੀ ਨਹੀਂ ਲੱਗੀ। ਹੋਰ ਵੀ ਕਈ, ਇੱਕ ਪਰਿਵਾਰਵਾਦ ਪਾਰਟੀ ਦੇ ਅੰਦਰ, ਉਹਨਾਂ ਨੂੰ ਕਈ ਵਾਰੀ ਕਿਹਾ ਗਿਆ ਹੈ, ਸਰਬਜੋਤ ਸਾਬੀ ਜੀ ਨੇ ਵੀ ਕਿਹਾ ਹੈ, ਹੋਰ ਵੀ ਕਾਰਜਕਰਤਾ ਨੇ ਵੀ ਕਿਹਾ ਕਿ ਸਾਨੂੰ ਪਿੱਛੇ ਹਟ ਕੇ ਕੋਈ ਨਵਾਂ ਪ੍ਰਧਾਨ ਲਿਆਉਣਾ ਚਾਹੀਦਾ ਹੈ।
ਠੀਕ ਹੈ। ਠੀਕ ਹੈ ਜੀ।
ਤੋ ਅ, ਭਾਜਪਾ 'ਚ ਵੀ ਰਹਿੰਦਾ ਹੈ।
ਹਾਂਜੀ।
ਅੱਜ ਅ, ਕਾਂਗਰਸ ਕਾਂਗਰਸ ਦੀ ਗੱਲ ਕਰ ਲਓ ਤੁਸੀਂ, ਖੜਗੇ ਸਾਹਿਬ ਨੂੰ ਪ੍ਰਧਾਨ ਬਣਾਇਆ ਉਹਨਾਂ ਨੇ।
ਹਰ ਪਾਰਟੀਆਂ ਦੇ ਵਿੱਚ ਰਹਿੰਦਾ। ਬਿਲਕੁਲ ਜੀ।
ਤੋ ਰਹੀ ਸਾਬੀ ਜੀ ਦੀ ਗੱਲ ਕਿ ਜੇ ਸਾਬੀ ਜੀ ਕਾਂਗਰਸ ਗਏ ਹੈ ਤਾਂ ਮੈਂ ਗਿਆ ਜਾਂ ਮੈਂ ਅਕਾਲੀ ਦਲ 'ਚ, ਮੈਂ ਸਾਬੀ ਜੀ ਕਰਕੇ ਅਕਾਲੀ ਦਲ 'ਚ ਨਹੀਂ ਗਿਆ ਸੀ। ਮੈਨੂੰ ਚੰਡੀਗੜ੍ਹੋਂ ਅਪਰੋਚ ਹੋਈ ਸੀ ਕਿ ਅਕਾਲੀ ਦਲ 'ਚ ਆਓ, ਤੇ ਜਦੋਂ
ਪਰ ਸ- ਤੁਹਾਡੀ ਗੱਲ ਵਿੱਚ ਰੋਕ ਰਿਹਾ, ਸੋਰੀ।
ਹਾਂਜੀ।
ਪਰ ਕਈ ਲੋਕ ਕਹਿ ਰਹੇ ਕਿ ਸਾਬੀ ਸਾਬੀ ਜੀ ਕਰ- ਸਾਬੀ ਜੀ ਕਰਕੇ ਹੀ ਤੁਸੀਂ ਇੱਕ ਕਾਂਗਰਸ ਜੁਆਇਨ ਕੀਤੀ ਹੈ।
ਉਹਦਾ ਜਵਾਬ ਮੈਂ ਦੇਣ ਜਾ ਰਿਹਾ ਹਾਂ ਕਿ ਜਦੋਂ ਮੈਂ ਅਕਾਲੀ ਦਲ 'ਚ ਗਿਆ ਸੀ, ਉਦੋਂ ਵੀ ਮੈਂ ਸਾਬੀ ਜੀ ਨੂੰ ਬਾਅਦ 'ਚ ਦੱਸਿਆ ਕਿ ਮੇਰੀ ਗੱਲ ਹੋ ਚੁੱਕੀ ਸੀ ਉੱਪਰ ਹਾਈ ਕਮਾਨ ਦੇ ਨਾਲ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੇਰਾ ਇੱਕ ਗਰੁੱਪ ਚੰਡੀਗੜ੍ਹ 'ਚ ਬੈਠਾ ਹੈ, ਮੇਰੇ ਦੋਸਤ ਮਿੱਤਰ, ਤੇ ਸਾਬੀ ਜੀ ਨੂੰ ਮੈਂ ਇਨਫੋਰਮ ਕੀਤਾ ਕਿ ਮੈਂ ਅਕਾਲੀ ਦਲ ਜੁਆਇਨ ਕਰ ਰਿਹਾ, ਉਹ ਮੇਰੀ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਅੱਜ ਜੇ ਕਾਂਗਰਸ ਜੁਆਇਨ ਕੀਤੀ ਹੈ ਸਾਬੀ ਜੀ ਨੇ ਤੇ ਇੰਦੂ ਬਾਲਾ ਜੀ ਵੀ ਪ੍ਰੈਜ਼ੈਂਟ ਸੀਗੇ, ਕਿਉਂਕਿ ਪਾਰਟੀ ਦੇ ਹ- ਹਲਕਾ ਇੰਚਾਰਜ ਜਾਂ ਸੀਨੀਅਰ ਲੀਡਰ ਦੇ ਨਾਤੇ ਪਾਰਟੀ ਵੀ ਇਨਫੋਰਮ ਕਰਦੀ ਹੈ, ਤਾਂ ਮੇਰਾ ਵੀ ਫਰਜ਼ ਸੀ ਸਾਬੀ ਜੀ ਨੂੰ ਨਾਲ ਲੈ ਕੇ ਜੁਆਇਨ ਕਰਨਾ।
ਠੀਕ ਹੈ। ਬਿਲਕੁਲ। ਕਰਨਾ।
ਤੇ ਰਹੀ ਗੱਲ ਅੱਜ ਕਾਂਗਰਸ ਸਾਬੀ ਜੀ ਕਰਕੇ ਜੁਆਇਨ ਕੀਤੀ ਹੈ, ਤਾਂ ਇੱਕ ਸਾਡਾ ਧੜਾ ਹੈ ਸਾਬੀ ਜੀ ਦਾ, ਅਗਰ ਮੇ- ਹੱਥ ਨੂੰ ਹੱਥ ਹੈ। ਅੱਜ ਇਕੱਲੇ ਸਾਬੀ ਜੀ ਕਰਕੇ ਜੁਆਇਨ ਨਹੀਂ ਕੀਤੀ ਮੈਂ ਕਾਂਗਰਸ।
ਠੀਕ ਹੈ।
ਅੱਜ ਪੰਜਾਬ ਦੇ ਅੰਦਰ ਜਿਹੜੀ ਵੇਵ ਹੈ, ਉਹਨੂੰ ਦੇਖਦੇ ਹੋਏ ਅਸੀਂ ਪਿੰਡਾਂ 'ਚ ਵੀ ਗਏ ਹਾਂ, ਉਹਨਾਂ ਨੇ ਆਪਣੇ, ਮੇਰਾ ਵੀ ਸਰਕਲ ਹੈ, ਉਹਨਾਂ ਦਾ ਵੀ ਸਰਕਲ ਹੈ, ਮੈਂ ਆਪਣੇ ਸਰਕਲ 'ਚ ਵੀ ਪੁੱਛਿਆ ਕਿ ਮੈਨੂੰ ਕਿਹੜੀ ਪਾਰਟੀ ਜੁਆਇਨ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਅਸੀਂ ਮੀਟਿੰਗਸ ਵੀ ਕੀਤੀਆਂ ਤੇ ਮੀਟਿੰਗ ਵਿੱਚ ਸਾਬੀ ਜੀ ਨੂੰ ਵੀ ਲੋਕਾਂ ਵੱਲੋਂ ਜਿਹੜੇ ਜਵਾਬ ਆਏ ਆ, ਕਿਸੇ ਨੇ ਭਾਜਪਾ ਦੀ ਗੱਲ ਕੀਤੀ ਹੈ ਜੁਆਇਨ ਕਰਨ ਦੀ, ਕਿਸੇ ਨੇ ਕਿਹਾ ਝਾੜੂ ਤੇ ਨਾ ਕਰਿਓ, ਜੋ ਹਲਕੇ ਦੀ ਆਵਾਜ਼ ਹੈ।
ਹੈ ਜੀ। ਹਾਂਜੀ। ਠੀਕ ਹੈ ਜੀ।
ਝਾੜੂ ਨੂੰ ਤਾਂ ਸਾਫ਼ ਮਨਾ ਕੀਤਾ ਹੈ ਬਜ਼ੁਰਗਾਂ ਨੇ, ਮਾਤਾਵਾਂ ਨੇ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੀਆਂ ਆਸ ਲਾ ਕੇ ਬੈਠੀਆਂ ਤੇ ਉਹਨਾਂ ਨੇ ਸਾਫ਼ ਮਨਾ ਕੀਤਾ ਹੈ।
ਠੀਕ ਹੈ। ਹਾਂਜੀ, ਹਾਂਜੀ।
ਇੱਕ ਬੜਾ ਵੱਡਾ ਮੇਰਾ ਵੀ ਸਰਕਲ ਹੈ, ਪੰਜ- ਅਹ ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਮੇਰੇ ਨਾਲ ਜੁੜੇ ਹੋਏ ਆ ਲੰਬੇ ਸਮੇਂ ਤੋਂ।
ਨਾਲ ਕੋਈ ਤੁਹਾਡੇ ਨਾਲ ਕਿੰਨੇ ਜਣੇ ਸੀ ਜਿਨ੍ਹਾਂ ਨੇ ਕਾਂਗਰਸ ਜੁਆਇਨ ਕੀਤੀ ਉਸ ਟਾਈਮ?
ਉਸ ਵੇਲੇ ਸਾਡੇ ਨਾਲ ਅ, ਕੋਈ ਸੌ ਪਲੱਸ ਸਰਪੰਚ ਵੀ ਸੀਗੇ।
ਅੱਛਾ ਜੀ।
ਔਰ ਅ, ਸਰਪੰਚ ਸੌ ਨਹੀਂ, ਅ, ਜਿਹੜੇ ਅ, ਸੰਖਿਆ ਸੀਗੀ ਸੌ ਪਲੱਸ ਸੀਗੀ, ਜਿਹਦੇ ਚ ਤੀਹ ਚਾਲੀ ਚਾਲੀ ਪਲੱਸ ਸਰਪੰਚ ਵੀ ਸੀਗੇ, ਪੰਜਾਹ।
ਤੇ ਅਸੀਂ ਇਹ ਮੰਨ ਕੇ ਚੱਲੀਏ ਕਿ ਤੁਸੀਂ ਸਾਬੀ ਜੀ ਕਰਕੇ ਕਾਂ- ਕਾਂਗਰਸ ਜੁਆਇਨ ਨਹੀਂ ਕੀਤੀ, ਤੁਸੀਂ ਆਪਣੇ ਜਿਹੜਾ ਤੁਹਾਡਾ ਜਿਹੜਾ ਜਿਹੜਾ ਧੜਾ ਆ ਉਹਨੂੰ ਪੁੱਛ ਕੇ ਮਾਵਾਂ ਜਿਹਨਾਂ ਵੀ ਜੋ ਵੀ ਤੁਹਾਡੇ ਨਾਲ ਜੁੜੇ ਨੇ ਲੋਕ।
ਬਿਲਕੁਲ। ਬਿਲਕੁਲ, ਮੈਂ ਆਪਣੇ ਸਾਡਾ ਇੱਕ ਸਾਂਝਾ ਸਰਕਲ ਹੈ, ਅਸੀਂ ਪਿੰਡਾਂ 'ਚ ਗਏ ਹਾਂ, ਉਹ ਵੀ ਉਹ ਵੀ ਗਏ- ਮੈਂ ਵੀ ਗਿਆ ਹਾਂ, ਮੀਟਿੰਗਾਂ ਵੀ ਕੀਤੀਆਂ ਹੈ। ਤੋ ਲੋਕਾਂ ਦੀ ਆਵਾਜ਼ ਹੈ ਕਿ ਪ- ਕਾਂਗਰਸ ਲੋਕਾਂ ਦੀ ਆਵਾਜ਼ ਹੈ ਔਰ ਜੀ।
ਸਵਾ- ਠੀਕ ਹੈ ਜੀ। ਸਵਾਲ ਇੱਕ ਹੋਰ ਹੈ ਜੀ ਨਾਲ, ਕੱਲ ਨੂੰ ਅਗਰ ਸਾਬੀ ਜੀ ਵਾਪਸ ਆ ਜਾਂਦੇ ਅਕਾਲੀ ਦਲ 'ਚ ਤੁਹਾਡਾ ਕੀ ਰੁਖ ਰਹੇਗਾ?
ਜੀ। ਦੇਖੋ ਜੀ, ਮੈਂ ਕਾਂਗਰਸ ਜੁਆਇਨ ਕੀਤੀ ਹੈ, ਮੈਂ ਕਿਸੇ ਵਿਅਕਤੀ ਨੂੰ ਜੁਆਇਨ ਨਹੀਂ ਕੀਤਾ।
ਅੱਛਾ ਜੀ।
ਤੋ ਮੈਂ ਅਗਰ ਪਾਰਟੀ ਮੈਂ ਪਾਰਟੀ ਲਈ ਕਾਰਜਕਰਤਾ ਬ- ਅ, ਬਣ ਕੇ ਆਇਆ ਹਾਂ।
ਹੂੰ ਠੀਕ ਹੈ ਜੀ।
ਮੈਂ ਫਿਰ ਕਹਿ ਰਿਹਾ ਕਿ ਸਾਨੂੰ ਵਿਅਕਤੀ ਵਿਸ਼ੇਸ਼ ਦੀ ਪੂਜਾ ਨਹੀਂ ਸਿਖਾਈ ਗਈ।
ਅੱਛਾ ਜੀ।
ਜਿੱਥੇ ਜਿਸ ਸੰਗਠਨ 'ਚ ਵੀ ਰਿਹਾ ਮੈਂ, ਤੇ ਅਸੀਂ ਵਿਅਕਤੀ ਨੂੰ ਗੁਰੂ ਨਹੀਂ ਗੁਰੂ ਨਹੀਂ ਮੰਨਿਆ, ਅਸੀਂ ਤੱਤਵ ਨੂੰ ਗੁਰੂ ਮੰਨਿਆ।
ਠੀਕ ਹੈ ਜੀ।
ਤੇ ਸਿੱਖਾਂ ਦੇ ਵਿੱਚ ਵੀ ਅ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਗੁਰੂ ਮੰਨਦੇ ਹਾਂ, ਤੇ ਅਸੀਂ ਵੀ ਅ, ਜਿਸ ਸੰਗਠਨ 'ਚ ਰਹੇ ਹਾਂ, ਵਿਅਕਤੀ ਪੂਜਾ ਨਾ ਨਾ ਕਰਵਾਈ ਹੈ ਪੂਜਾ।
ਇਹਦਾ ਮਤਲਬ ਕਿ ਤੁਸੀਂ ਤੁਸੀਂ ਸਾਬੀ ਜੀ ਨੂੰ ਨਾ ਮੰਨਦੇ ਹੋਏ ਆਪਣੀ ਜਨਾਦੇਸ਼ ਨੂੰ ਮੰਨ- ਨੂੰ ਪਹਿਲੇ ਮੰਨੋਗੇ?
ਹਾਂਜੀ। ਸਾਬੀ ਜੀ ਇੱਕ ਅੱਛੇ ਦੋਸਤ ਹੈ, ਇੱਕ ਅੱਛੇ ਪੋਲੀਟੀਸ਼ੀਅਨ ਹੈ, ਇੱਕ ਦਮਦਾਰ ਕਾਰਜਕਰਤਾ ਔਰ ਲੀਡਰ ਵੀ ਹੈ।
ਅੱਛਾ ਜੀ। ਲੀਡਰ ਵੀ ਹੈ।
ਤੇ ਜੇ ਇਦਾਂ ਦੇ ਬੰਦੇ ਨਾਲ ਮੈਂ ਜੁਆਇਨ ਕੀਤਾ ਹੈ, ਬੇਸ਼ੱਕ ਕਾਂਗਰਸ ਜੁਆਇਨ ਕੀਤੀ ਹੈ ਲੋਕਾਂ ਦੀ ਸਲਾਹ ਨਾਲ, ਤੇ ਉਹ ਮੈਨੂੰ ਉਹਦਾ ਮਾਣ ਮਹਿਸੂਸ ਹੋਣਾ ਚਾਹੀਦਾ ਹੈ।
ਠੀਕ ਹੈ ਜੀ। ਬਿਲਕੁਲ।
ਕਿਉਂਕਿ ਇਸ ਵੇਲੇ ਅਗਰ ਮੈਂ ਗੱਲ ਕਰਾਂ ਲੀਡਰ ਦੀ, ਤੇ ਸਾਬੀ ਇੱਕ ਮੁਕੇਰੀਆਂ ਦੇ ਵਿੱਚ ਉੱਭਰਦਾ ਹੋਇਆ ਇੱਕ ਵਧੀਆ ਜ਼ੋਰਦਾਰ ਜ਼ਬਰਦਸਤ ਲੀਡਰ ਹੈ, ਜਿਹੜਾ ਜਨਤਾ ਦੇ ਵਿੱਚ ਲਗਾਤਾਰ ਕੰਮ ਕਰ ਰਿਹਾ।
ਠੀਕ ਹੈ।
ਮੈਨੂੰ ਸਹਾਰਾ ਹੀ ਮਿਲਿਆ ਉਹਦਾ ਸੇਵਾ ਕਰਨ।
ਕਿਤੇ ਨਾ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਜਰਨੀ ਹੈ, ਲੋਕ ਚਾ- ਅ, ਲੋਕ ਉਹਨਾਂ ਦੇ ਇਹ ਵੀ ਪ੍ਰਸ਼ਨ ਸੀਗੇ ਕਿ ਕਿਆ ਤੁਸੀਂ ਅ, ਤੁਹਾਡਾ ਸੱਤਾ ਨੂੰ ਲੈ ਕੇ ਜਿਹੜਾ ਹੁੰਦਾ ਲਾ- ਬੰਦੇ ਦਾ ਲੋਭ ਕਿ ਜਿਹੜੀ ਪਾਰਟੀ ਆਉਣ ਵਾਲੀ ਅਸੀਂ ਉੱਧਰ ਚੱਲ ਜਾਈਏ, ਕਿ ਹੈ ਨਾ ਜੀ?
ਜੀ ਜੀ। ਜੀ।
ਤੇ ਉਹਦੇ ਬਾਰੇ ਤੁਹਾਡਾ ਕੀ ਹੈ, ਪਕਸ਼ ਕੀ ਹੈ, ਕਿ ਤੁਹਾਡਾ ਲੋਭ ਤੇ ਨਹੀਂ ਕਿਤੇ? ਪਹਿਲੇ ਪਹਿਲੇ ਆਪਣਾ ਬੀਜੇਪੀ ਸੀਗਾ ਰਾਜ ਤੇ ਬੀਜੇਪੀ 'ਚ ਤੇ ਅਕਾਲੀਆਂ 'ਚ ਅ, ਰਹੇ ਕਿ ਉਹ 'ਚ ਉਹਦਾ ਵਧੀਆ ਮਿਲ ਜਾਏਗਾ, ਹੁਣ ਕਾਂਗਰਸ ਅਗਰ ਮਾਹੌਲ ਬਣ ਰਿਹਾ ਪੰਜਾਬ 'ਚ ਤੇ ਅਸੀਂ ਕਾਂਗਰਸ 'ਚ ਚੱਲੀਏ।
ਜੀ। ਇਹਦੇ ਵਿੱਚ ਅਗਰ Anil Thakur ਨੂੰ ਕੋਈ ਲੋਭ ਲਾਲਚ ਹੁੰਦਾ, ਨਾ ਤੇ Anil Thakur ਨੇ ਪਹਿਲਾਂ ਕਿਸੇ ਅਹੁਦੇ ਦੀ ਮੰਗ ਕੀਤੀ ਹੈ।
ਹਾਂਜੀ। ਅੱਛਾ ਜੀ।
ਬੇਸ਼ੱਕ ਉਹ ਸੰਗਠਨ 'ਚ ਕੰਮ ਕੀਤਾ ਹੈ ਜਾਂ ਇਹ ਸੰਸਥਾਵਾਂ 'ਚ ਕੀਤਾ ਹੈ, ਕਈ ਗਤੀਵਿਧੀਆਂ 'ਚ ਕੰਮ ਕੀਤਾ ਹੈ।
ਹਾਂਜੀ।
ਔਰ ਨਾ ਹੀ Anil Thakur ਨੇ ਕਦੀ ਐਮ ਐਲ ਏ ਦੀ ਦਾਅਵੇਦਾਰੀ ਜਤਾਈ ਹੈ ਤੇ ਨਾ ਹੀ ਮੈਨੂੰ ਇੱਦਾਂ ਦਾ ਲਾਲਚ ਹੈ।
ਠੀਕ ਹੈ।
ਕਿਉਂਕਿ ਇਹ ਮੈਂ ਅਕਸਰ ਤੁਸੀਂ ਦੇਖਿਆ ਹੋਵੇਗਾ, ਐਮ ਐਲ ਏ ਬਣ ਜਾਂਦੇ ਆ ਤੇ ਉਹ ਘਰ ਬਹਿ ਜਾਂਦੇ ਆ ਬਬੂਲ ਦੀ ਪੇੜ ਦੀ ਤਰ੍ਹਾਂ।
ਬਿਲਕੁਲ।
ਤੇ ਅੱਜ ਮੁਕੇਰੀਆਂ ਦੇ ਵਿੱਚ ਹੀ ਦੇਖ ਲਓ, ਜਿਹੜੇ ਕੋਈ ਸਰਕਾਰ ਬਣਾ ਕੇ ਬੈਠੇ ਆ, ਕੋਈ ਐਮ ਐਲ ਏ ਬਣ ਕੇ ਬੈਠੇ ਆ, ਮੈਂ ਉਹਨਾਂ ਦੇ ਅ, ਸਨਮਾਨ ਨੂੰ ਠੇਸ ਪਹੁੰਚਾਉਣਾ ਮੇਰਾ ਮਕਸਦ ਨਹੀਂ ਹੈ, ਲੇਕਿਨ ਕਿਆ ਇੱਕ ਐਮ ਐਲ ਏ ਦੀ ਜੋ ਜ਼ਿੰਮੇਵਾਰੀ ਹੈ ਉਹ ਨਿਭਾ ਰਹੇ ਹੈ? ਉਹਨਾਂ ਕੋਲ ਜਾ ਕੇ ਲੋਕੀ ਆਉਂਦੇ ਆ ਸਾਡੇ ਕੋਲ, ਅਸੀਂ ਉਹਨਾਂ ਦੀ ਬਾਂਹ ਫੜਦੇ ਹਾਂ, ਚਾਹੇ ਉਹ ਹਿਮਾਚਲ ਦਾ ਹੈ, ਚਾਹੇ ਉਹ ਹੋਰ ਸਟੇਟ ਦਾ ਹੈ, ਅਸੀਂ ਉਹਨਾਂ ਦੇ ਨਾਲ ਜਾਂਦੇ ਹਾਂ। ਤੇ ਮੈਨੂੰ ਉੱਥੇ ਐਮ ਐਲ ਏ ਬਣਨ ਦੀ ਜ਼ਰੂਰਤ ਹੀ ਨਹੀਂ ਹੈ। ਅਗਰ ਮੇਰਾ ਕੋਈ ਅੱਛਾ ਐਮ ਐਲ ਏ ਬਣਦਾ ਹੈ ਮੇਰੇ ਸਹਿਯੋਗ ਨਾਲ, ਉਹ ਸਰਬਜੋਤ ਸਾਬੀ ਹੋਵੇ ਜਾਂ ਪਾਰਟੀ ਦਾ ਕੋਈ ਹੋਰ ਨੁਮਾਇੰਦਾ ਟਿਕਟ ਲੈ ਕੇ ਆਉਂਦਾ ਹੈ, ਤੇ Anil Thakur ਉਹਦਾ ਸਾਥ ਦੇਗਾ ਐਜ਼ ਏ ਕਾਰਜਕਰਤਾ।
ਹਾਂਜੀ। ਨਹੀਂ, ਜੇ Anil Thakur ਨੂੰ ਮੌਕਾ ਮਿਲੇ ਐਮਐਲਏ ਬਣਨ ਦਾ ਫਿਰ?
Anil Thakur ਨੂੰ ਮੌਕਾ ਮਿਲਦਾ ਜੀ।
ਤੁਹਾਨੂੰ ਆਫਰ ਆਉਂਦਾ ਹੈ। ਤੁਹਾਡੇ ਨਾਲ ਇੰਨੀ ਦੁਨੀਆ ਜੁੜੀ ਹੈ, ਤੁਸੀਂ ਕਿਹਾ ਕਿ ਮੇਰੇ ਨਾਲ ਜਨਾਦੇਸ਼ ਜੁ- ਜੁੜਿਆ ਹੈ ਜਾਂ ਮੈਂ ਲੋਕਾਂ ਨੂੰ ਪੁੱਛਿਆ ਹੈ, ਤੇ ਉਹ ਵੀ ਨਾ ਕਿਤੇ ਨਾ ਕਿਤੇ ਤੇ ਉਹਨਾਂ ਦੇ ਵੀ ਕੰਮ ਹੋਣਗੇ।
ਜੀ।
ਤੁਸੀਂ ਫਿਰ ਆਪਣਾ ਪਕਸ਼ ਕੀ ਰੱਖਦੇ ਹੋ?
ਦੇਖੋ- ਦੇਖੋ, ਇੱਕ ਮੈਂ ਜਨਤਾ ਦੀ ਸਹਿਮਤੀ ਨਾਲ, ਇੱਕ ਸਾਡੀ ਸਾਬੀ ਦੀ ਔਰ ਮੇਰੀ ਮਿੱਤਰਤਾ ਔਰ ਉਹਦੇ ਨਾਲ ਜਿਹੜਾ ਸਾਡਾ ਧੜਾ ਬਣਿਆ।
ਹਾਂਜੀ। ਕਿਤੇ ਇੰਟੈਲੀਜੈਂਟ ਸਵਾਲ ਤੇ ਨਹੀਂ ਹੈ ਕਿ ਅ, ਜਵਾਬ ਅੰਦਰ ਤੁਹਾਡੇ ਨੇ ਤੇ ਤੁਸੀਂ ਜਨਤਾ ਨੂੰ ਜਨਤਾ ਨੂੰ ਜਨਤਾ ਦਾ ਮੋਢਾ ਯੂਜ਼ ਕਰਕੇ ਸਾਨੂੰ ਜਵਾਬ ਦੇ ਰਹੇ ਹੋ?
ਨਹੀਂ ਨਹੀਂ, ਅਜੇ ਮੇਰਾ ਕੋਈ ਇੱਦਾਂ ਦਾ ਮਕਸਦ ਨਹੀਂ ਹੈ ਐਮ ਐਲ ਏ ਬਣਨ ਦਾ, ਕਿਉਂਕਿ ਅੱਜ ਤੁਸੀਂ ਸਮਝਦੇ ਹੋ ਕਿ ਰਾਜਨੀਤਿਕ ਪਾਰਟੀਆਂ ਦੇ ਅੰਦਰ ਐਮ ਐਲ ਏ ਦਾ ਇਲੈਕਸ਼ਨ ਲੜਨ ਵਾਸਤੇ ਬੜੇ ਸੰਸਾਧਨ ਚਾਹੀਦੇ ਹੈ।
ਅਨਿਲ ਜੀ, ਕਿਤੇ ਆਪਾਂ ਜਨਤਾ ਦਰਬਾਰ ਹੀ ਕਰ ਲਈਏ, ਤੁਸੀਂ ਆਪਣੇ ਚਾਹਣ ਵਾਲਿਆਂ ਨੂੰ ਬੁਲਾ ਲਓ, ਅਸੀਂ ਉੱਥੇ ਵੀ ਜਨਤਾ ਸਾਹਮਣੇ ਸਾਰਿਆਂ ਦੇ ਵੀ ਜਿਹੜੇ ਤੁਹਾਡੇ ਚਾਹਣ ਵਾਲੇ ਨੇ ਤੇ ਉਹ ਵੀ ਸਾਰੇ ਤੁਸੀਂ ਇਕੱਠੇ ਕਰਕੇ ਅਸੀਂ ਉੱਥੇ ਇੱਕ ਪ੍ਰੈਸ ਕਾਨਫਰੰਸ ਕਰ ਲਈਏ।
ਹਾਂਜੀ। ਵਿਪਨ ਜੀ, चाहने से अगर सितारे मिलते तो शायद आसमान खाली होता।
ਹਾਂਜੀ।
ਮੇਰੇ ਚਾਹਣ ਨਾਲ ਜਾਂ ਮੇਰੇ ਥੋੜੇ ਲੋਕਾਂ ਦੇ ਚਾਹਣ ਨਾਲ ਕੁਝ ਨਹੀਂ ਹੋਣਾ।
ਨਹੀਂ ਨਹੀਂ, ਜਨਤਾ ਦਾ ਇੱਕ ਆਪਾਂ ਇੱਕ ਜਨਤਾ ਜਨਤਾ ਦਰਬਾਰ ਲਾ ਲਾਂਗੇ।
ਔਰ ਮੈਂ ਇੱਕ ਗੱਲ ਹੋਰ ਵੀ ਹੈ ਕਿ ਛੋਟੀ ਜਿਹੀ ਗੱਲ ਕਟਾਉਂਦੀ ਹੈ ਕਿ हम कहीं पर पहुंचते नहीं, हम।
ਹਾਂਜੀ, ਬਿਲਕੁਲ।